ਬਈ ਗੱਲ ਇਹ ਹੈ ਭਰਾਵੋ, ਬਈ ਦੁੱਖ ਸੁੱਖ ਬੰਦੇ ਤੇ ਆਉਂਦੇ ਰਹਿੰਦੇ ਨੇ। ਕਮੀ ਕਦੇ ਬਹੁਤ ਬੰਦੇ ਤੇ ਕਮੀਆਂ ਵੀ ਆ ਜਾਂਦੀਆਂ ਨੇ, ਪਰ ਘਬਰਾਉਣਾ ਨਹੀਂ ਚਾਹੀਦਾ। ਕਦੇ ਦੁੱਖ ਵੀ ਆਉਂਦਾ, ਕਦੇ ਸੁੱਖ ਵੀ ਆਉਂਦਾ, ਕਦੇ ਤੰਗੀ ਵੀ ਆਉਂਦੀ ਆ, ਕਦੇ ਮਾਲਕ ਕਦੇ ਖੁੱਲ੍ਹਾ ਮਾਹੌਲ ਕਰ ਦਿੰਦਾ ਹੁੰਦਾ। ਇਹ ਕੰਮ ਆਉਂਦੇ ਹੀ ਰਹਿੰਦੇ ਨੇ, ਕਦੇ ਘਬਰਾਉਣਾ ਨਹੀਂ ਚਾਹੀਦਾ ਤੰਗੀ ਨੂੰ ਦੇਖ ਕੇ। ਹੁਣ ਵਿੱਚ ਬਹੁਤ ਲੋਕ ਕੀ ਕਰਦੇ ਆ ਭਾਈ, ਕੋਈ ਘਰੇ ਗੁੱਸਾ ਗਿੱਲਾ ਹੋ ਗਿਆ, ਕੋਈ ਘਰੇ ਮਾੜੀ ਮੋਟੀ ਕਮੀ ਆ ਗਈ, ਚਿੰਤਾ ਹੋ ਗਈ ਜ਼ਿਆਦੇ, ਕੋਈ ਇਸ ਤਰ੍ਹਾਂ ਦੇ ਗੱਲ ਜਦੋਂ ਹੋ ਜਾਂਦੀ ਹੈ, ਬੜੀਆਂ ਲੋਕ ਫਿਰ ਉਹ ਆਪਦੇ ਮਨ 'ਚ ਪੁੱਠੀਆਂ ਵਿਚਾਰਾਂ ਸੋਚਣ ਲੱਗ ਜਾਂਦੇ ਨੇ। ਉਹ ਭਰਾਵੋ, ਐਸਾ ਕੰਮ ਨਾ ਕਰੋ, ਖੁਦਕਸ਼ੀ ਬਿਲਕੁਲ ਨਾ ਕਰੋ। ਜਿਹਨੇ ਆਪਦੇ ਸਰੀਰ ਦੀ ਹੋਈ ਆਪਦੀ ਆਤਮਾ ਦੀ ਆਤਮਾ ਹੱਤਿਆ ਹੀ ਕਰਤੀ, ਉਹਦੇ ਜਿੱਡਾ ਫਿਰ ਕੋਈ ਪਾਪੀ ਨਹੀਂ ਹੈ। ਐਸਾ ਕੰਮ ਵੀਰ ਮਤ ਕਰਨਾ। ਇਹ ਕਮੀਆਂ ਪੇਸ਼ੀਆਂ ਘਰਾਂ 'ਚ ਆਉਂਦੀਆਂ ਰਹਿੰਦੀਆਂ ਨੇ, ਗੁੱਸੇ ਗਿੱਲੇ ਹੁੰਦੇ ਹੀ ਰਹਿੰਦੇ ਨੇ। ਮੈਂ ਕੀ ਦੇਖਦਾ ਰਹਿਣਾ, ਬਹੁਤ ਮੁੰਡੇ ਨੌਜਵਾਨ ਇੱਕ ਸ਼ਾਦੀ ਦੇ ਪਿੱਛੇ ਘਰਦਿਆਂ ਤੋਂ ਵਾਰੇ ਹੋ ਕੇ ਉਹ ਆਪਦੀ ਆਤਮ ਹੱਤਿਆ ਕਰ ਦਿੰਦੇ ਨੇ। ਕੋਈ ਗੁੱਸੇ ਦੇ ਵਿੱਚ ਪਿਓ ਨੇ ਕੁਛ ਕਹਿਤਾ, ਉਹ ਆਪਦੀ ਆਤਮ ਹੱਤਿਆ ਕਰ ਦਿੰਦੇ ਨੇ। ਘਰੇ ਕੋਈ ਮਾੜੀ ਮੋਟੀ ਗੱਲ ਹੋ ਗਈ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ। ਭਰਾਵੋ, ਮੁੜ ਕੇ ਵੇਲਾ ਹੱਥ ਨਹੀਂ ਆਉਂਦਾ। ਇਹੋ ਜਿਹਾ ਕੰਮ ਬਿਲਕੁਲ ਨਾ ਕਰੋ। ਕਿਤੇ ਟਾਈਮ ਫਿਰ ਅੱਛਾ ਵੀ ਆ ਜਾਂਦਾ ਹੈ। ਜਦੋਂ ਆਪਾਂ ਆਪਦੀ ਆਤਮ ਹੱਤਿਆ ਹੀ ਕਰਤੀ, ਫਿਰ ਅੱਛਾ ਕਿੱਥੋਂ ਆਊਗਾ? ਉਹ ਤਾਂ ਜਿਹੜਾ ਟਾਈਮ ਨਿਕਲ ਗਿਆ ਤਾਂ ਨਿਕਲ ਗਿਆ। ਇਵੇਂ ਜਿਵੇਂ ਮੈਂ ਤੁਹਾਨੂੰ ਇਹ ਚੀਜ਼ ਬਾਰੇ ਇੱਕ ਗੱਲ ਸੁਣਾਉਣਾ ਵੀ ਤੰਗੀਆਂ ਫੰਗੀਆਂ ਘਰਾਂ 'ਚ ਆਉਂਦੀਆਂ ਹੁੰਦੀਆਂ ਨੇ। ਮੈਂ ਇੱਕ ਤੁਹਾਨੂੰ ਇਹ ਗੱਲ ਸੁਣਾਉਣਾ, ਇਹ ਤੁਸੀਂ ਬੜੀ ਗੱਲ ਖਿਆਲ ਨਾਲ ਸੁਣਨੀ ਹੈ, ਇਹਦਾ ਪਿੱਛੋਂ ਰਿਜ਼ਲਟ ਕੱਢਿਓ ਵੀ ਇਹ ਜਿਹੜੀ ਗੱਲ ਕਹੀ ਹੈ ਤਾਂ ਇਹਦੇ ਤੇ ਇਹਦਾ ਮਸਤ ਕੀ ਹੈ ਅਸਲੀ। ਮਤਲਬ ਕੋਈ ਮੇਰੇ ਵਰਗਾ ਕੋਈ ਬ੍ਰਾਹਮਣ ਪੇਂਡੂ ਗਰੀਬ ਆਦਮੀ ਸੀਗਾ, ਉਹਦੇ ਘਰੇ ਕਮਜ਼ੋਰੀ ਆ ਗਈ ਤਾਂ ਉਸ ਦੇ ਨਾਲ ਘਰ ਦੇ ਬਿਲਕੁਲ ਬੜਾ ਕਲੇਸ਼ ਕਰਿਆ ਕਰਨ, ਲੜਿਆ ਕਰਨ। ਉਹਦੇ ਘਰ ਵਾਲੀ, ਉਹਦੇ ਜਵਾਕ ਮੁੰਡੇ ਉਹਦੀ ਬੜੀ ਦੁਰਦਸ਼ਾ ਕਰਿਆ ਕਰਨ। ਕਿਉਂ ਵੀ ਜਦੋਂ ਘਰੇ ਤੰਗੀ ਆ ਗਈ ਤਾਂ ਫਿਰ ਵੱਡੇ ਬੁੜੇ ਦਾ ਕੀ ਦੋਸ਼ ਹੁੰਦਾ? ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਵੀ ਹੁੰਦੀਆਂ ਰਹਿੰਦੀਆਂ ਨੇ। ਉਹ ਬੁੜੇ ਨੇ ਕੀ ਸੋਚਿਆ ਅੱਗੇ ਕੀ, ਹੁਣ ਕੀ ਸੋਚ ਹੈ? ਹੁਣ ਤਾਂ ਅਗਲਾ ਕਹਿੰਦਾ ਸਪਰੇਅ ਪੀ ਲਓ, ਫਾਹਾ ਲੈ ਲਓ, ਆਹ ਕਰ ਲਓ, ਕੁਛ ਐਸੀ ਗੱਲ ਕਰੋ, ਸਰੀਰ ਖਤਮ ਕਰ ਦਿਓ। ਪਰ ਭਰਾਵੋ, ਖਤਮ ਕਰੇ ਤੋਂ ਤਾਂ ਫਿਰ ਅੱਛਾ ਟਾਈਮ ਆਉਣਾ ਨਹੀਂ। ਉਹ ਜਿਹੜੀ ਮੈਂ ਤੁਹਾਨੂੰ ਗੱਲ ਸੁਣਾਉਂਗਾ ਨਾ, ਉਹਦਾ ਫਿਰ ਦੇਖਿਓ ਕੀ ਰਿਜ਼ਲਟ ਮਿਲਦਾ ਸਿਰੇ ਤੇ। ਉਹਨੇ ਇਹੀ ਜਿਹੀ ਸੋਚ ਨਹੀਂ ਸੋਚੀ। ਉਹ ਬੁੜੇ ਨੇ ਫਿਰ ਕੀ ਸੋਚਿਆ ਪੰਡਤ ਨੇ ਵੀ ਜਿਹੜੀ ਘਰੇ ਤੰਗੀ ਆਈ ਹੈ, ਇਹ ਮਤਲਬ ਪਿੱਛੇ ਆਪਣਾ ਕਰਮ ਬਿਲਕੁਲ ਛੋਟਾ ਕਰਿਆ ਹੋਇਆ ਤਾਂ ਤੰਗੀ ਆਈ ਹੈ। ਬਈ ਮਤਲਬ ਆਪਾਂ ਇਸ ਤਰ੍ਹਾਂ ਦਾ ਹੁਣ ਗਾਹਾਂ ਵਾਸਤੇ ਨੂੰ ਆਪਦਾ ਭਵਿੱਖ ਬਣਾਈਏ, ਆਪਾਂ ਇਹਨਾਂ ਤੋਂ ਛੱਡ ਕੇ ਨਾ ਤਪੱਸਿਆ ਕਰਨ ਚੱਲੀਏ।
ਉਹ ਬੁੜ੍ਹੇ ਨੇ ਆਪਦੇ ਮਨ ਦੇ ਵਿੱਚ ਸੋਚ ਲਿਆ, ਜਿਹੜੇ ਹੁਣ ਸੋਚਦੇ ਨੇ, ਹੁਣ ਤਾਂ ਮਰਨ ਤੱਕ ਸੋਚਦੇ ਨੇ। ਉਹਨੇ ਮਰਨ ਤੱਕ ਨਹੀਂ ਸੋਚਿਆ, ਉਹਨੇ ਸੋਚਿਆ ਵੀ ਗਾਹਾਂ ਵਾਸਤੇ ਨੂੰ ਆਪਦਾ ਮੈਂ ਜੀਵਨ ਸਫਲ ਕਰਾਂ, ਗਾਹਾਂ ਵਾਸਤੇ ਨਾ ਇਹੀ ਜਿਹੀ ਕਮੀ ਨਾ ਮੇਰੇ ਘਰੇ ਆਵੇ, ਆਪਾਂ ਬਾਹਰ ਜਾ ਕੇ ਤਪੱਸਿਆ ਕਰਾਂਗੇ। ਉਹ ਪੰਡਤ ਭਾਈ ਲਾਪਤੇ ਘਰੋਂ ਦੱਸੇ ਤੋਂ ਬਿਨਾਂ ਤਪੱਸਿਆ ਕਰਨ ਨਿਕਲ ਗਿਆ। ਹੁਣ ਉਹ ਪੰਡਤ ਤੁਰਿਆ ਜਾਂਦਾ ਹੈ, ਤੁਰਿਆ ਜਾਂਦਾ ਹੈ, ਤਾਂ ਜਦੋਂ ਕਿਤੇ ਰਾਤ ਪੈ ਜਾਂਦੀ ਹੈ ਤਾਂ ਉੱਥੇ ਰਾਤ ਦੇ ਵਿੱਚ ਉਹ ਕਿਸੇ ਨਾ ਕਿਸੇ ਟਿਕਾਣੇ ਲੱਗ ਜਾਂਦਾ, ਕਿਸੇ ਦੇ ਘਰੇ ਪ੍ਰਸਾਦੇ ਖਾ ਲੈਂਦਾ, ਕਿਸੇ ਦੇ ਘਰੇ ਰਾਤ ਕੱਟ ਲੈਂਦਾ। ਐਵੇਂ ਜਿਵੇਂ ਉਹ ਕਰਦਾ ਕਰਦਾ ਪੰਡਤ ਉਹ ਭਾਈ ਤੁਰਿਆ ਜਾ ਰਿਹਾ ਹੈ। ਇੱਕ ਦਿਨ ਕੀ ਹੋਇਆ, ਇੱਕ ਦਿਨ ਭਾਈ ਐਸਾ ਨਗਰ ਆਇਆ ਕੋਈ, ਆਥਣ ਹੋ ਗਿਆ, ਉਹਨੇ ਸੋਚਿਆ ਵੀ ਆਪਾਂ ਇਸ ਨਗਰ ਦੇ ਵਿੱਚ ਹੀ ਰਾਤ ਕੱਟ ਲੈਂਦੇ ਹਾਂ। ਉਹ ਕਿਤੇ ਸੱਸ ਨੂੰਹ ਪਾਥੀਆਂ ਢੋ ਰਹੀਆਂ ਤੀਆਂ ਬਾੜੇ ਚੋਂ, ਤਾਂ ਉਹ ਜਦੋਂ ਮਾਈ ਆਈ ਕੋਲੇ, ਉਹਨੂੰ ਉਹਨੇ ਨਮਸਕਾਰ ਕਰੀ ਮਾਤਾ ਨੂੰ, ਕਹਿੰਦਾ, ਮਾਤਾ ਮੈਂ ਰਾਤ ਕੱਟਣੀ ਆ, ਮੈਂ ਬ੍ਰਾਹਮਣ ਆ, ਮੈਂ ਤਪੱਸਿਆ ਕਰਨ ਜਾ ਰਿਹਾ, ਮੈਂ ਰਾਤ ਕੱਟਣੀ ਆ, ਨਾਲੇ ਦੋ ਪ੍ਰਸਾਦੇ ਖਾ ਲੂੰ। ਉਹ ਬੁੜੀ ਕਹਿੰਦੀ, ਭਾਈ ਗੱਲ ਇਹ ਹੈ ਵੀ ਟਾਈਮ ਨਹੀਂ ਸਾਥ ਦੇ ਰਿਹਾ, ਘਰੇ ਮੈਨੂੰ ਹਾਲ ਹਾਲ ਕਰਨਗੇ, ਪ੍ਰਸਾਦਾ ਤਾਂ ਮੈਂ ਛਕਾ ਦੂੰ, ਪਰ ਪੈਣ ਰਹਿਣ ਦਾ ਕਿਤੇ ਪ੍ਰਬਸਤ ਹੋਰ ਕਰੀਂ। ਇੰਨੇ ਭਾਈ ਉਹ ਟੋਕਰਾ ਲੈ ਕੇ ਨੂੰਹ ਆ ਗਈ ਕਿ ਦੋਨੇ ਢੋ ਰਹੀਆਂ ਤੀਆਂ। ਉਹ ਕਹਿੰਦੀ, ਬੇਬੇ ਕੀ ਕਹਿੰਦੇ ਆ? ਕਹਿੰਦੀ, ਇਹ ਰਾਤ ਕੱਟਣ ਨੂੰ ਕਹਿੰਦਾ, ਬ੍ਰਾਹਮਣ ਹੈ ਇਹ, ਕਹਿੰਦਾ ਨਾਲੇ ਮੈਂ ਪ੍ਰਸਾਦਾ ਖਾ ਲੂੰਗਾ, ਪ੍ਰਸਾਦਾ ਛਕ ਕੇ ਮੈਂ ਤੁਹਾਡੀ ਰਾਤ ਕੱਟ ਲੂੰਗਾ, ਮੈਂ ਤੜਕਿਓਂ ਫੇਰ ਆਪਦਾ ਰਮੇ ਹੋ ਜਾਊਂਗਾ। ਉਹ ਕਹਿੰਦੀ, ਬੇਬੇ ਫਿਰ ਕੀ ਗੱਲ ਹੈ, ਪ੍ਰਸਾਦਾ ਛਕਾ ਦਿਆਂਗੇ, ਬਾਪੂ ਜੀ ਕੋਲੇ ਪੈ ਜੂਗਾ। ਕਹਿੰਦੀ, ਚੰਗਾ। ਕਹਿੰਦੀ, ਐਂ ਕਰ ਪੰਡਤਾ ਫਿਰ ਆ ਜਾ, ਕਹਿੰਦੀ ਸਾਨੂੰ ਇੱਥੋਂ ਚਾਰ ਟੋਕਰੇ ਪਾਥੀਆਂ ਦੇ ਨੇ, ਉਹ ਚੁਕਾ ਦੇ, ਫਿਰ ਆਪਾਂ ਚੱਲਦੇ ਆਂ ਘਰ ਨੂੰ। ਉਹ ਪੰਡਤ ਨੂੰ ਨਾਲ ਲੈ ਗਈਆਂ ਗੁਹਾਰੇ ਕੋਲੇ, ਉੱਥੋਂ ਉਹਨਾਂ ਨੇ ਦੋ ਗੇੜੇ ਲਾਉਣੇ ਤੇ ਉਹ ਪਾਥੀਆਂ ਦਾ ਟੋਕਰਾ ਭਰ ਦਿਆ ਕਰੇ ਤੇ ਸਿਰ ਤੇ ਧਰ ਦਿਆ ਕਰੇ। ਉਹਨਾਂ ਨੇ ਦੋ ਹੀ ਗੇੜੇ ਲਾਏ। ਉਹ ਕੁਦਰਤ ਮਹਾਰਾਜ ਦੀ ਐਸੀ ਹੋਈ, ਉਹ ਪਾਥੀਆਂ ਨੂੰ ਗਿਣ ਕੇ ਪਾਉਂਦਾ ਰਿਹਾ। ਉਹਨੇ ਜਦੋਂ ਭਾਈ ਪਾਥੀਆਂ ਗਿਣ ਕੇ ਪਾਈਆਂ ਤਾਂ ਦੋ ਗੇੜੇ ਲਾਏ, ਲਾ ਕੇ ਉਹ ਪਾਥੀਆਂ ਘਰੇ ਲੈ ਗਈਆਂ। ਲਿਜਾ ਕੇ ਪੰਡਤ ਦੀ ਐ ਮੰਜੀ ਡਾਹਤੀ, ਆਥਣ ਦਾ ਟਾਈਮ ਸੀ। ਬੁੜੀ ਕਹਿੰਦੀ, ਲਓ ਪੰਡਤ ਜੀ, ਮੈਂ ਹੁਣ ਪ੍ਰਸਾਦਾ ਲਾਹੁੰਦੀ ਆਂ, ਤੁਸੀਂ ਆ ਮੰਜੀ ਤੇ ਬੈਠ ਜਾਓ। ਉਹ ਪੰਡਤ ਭਾਈ ਐ ਓਟੇ ਦੇ ਦੂਜੇ ਪਾਸੇ ਮੰਜਾ ਡਾਹਤਾ, ਉੱਥੇ ਪੰਡਤ ਬੈਠ ਗਿਆ। ਉਹ ਮਾਤਾ ਫਿਰ ਪ੍ਰਸਾਦਾ ਬਣਾਉਣ ਲੱਗ ਗਈ। ਉਹ ਜਦੋਂ ਪ੍ਰਸਾਦਾ ਪਕਾਉਂਦੀ ਸੀ ਤਾਂ ਅੱਗੇ ਬੁੜੀਆਂ ਰੋਟੀ ਥੱਪ ਕੇ ਪਕਾਉਂਦੀਆਂ ਹੁੰਦੀਆਂ। ਤਾਂ ਉਹ ਬਈ ਬੁੜੀ ਜਦੋਂ ਫਿਰ ਰੋਟੀ ਲਾਹੇ ਨਾ, ਉਹ ਥੱਪ ਥੱਪ ਦੀ ਉਹਨੂੰ ਆਵਾਜ਼ ਆਵੇ ਪੰਡਤ ਨੂੰ, ਤਾਂ ਉਹਦੀ ਸੁਰਤੀ ਉੱਧਰ ਹੋ ਗਈ, ਉਹ ਰੋਟੀਆਂ ਗਿਣਨ ਲੱਗ ਗਿਆ।
ਉਹ ਗਿਣਦਾ ਰਿਹਾ, ਉਹ ਮਾਈ ਰੋਟੀਆਂ ਲਾਹੁੰਦੀ ਰਹੀ, ਉਹ ਪੰਡਤ ਰੋਟੀਆਂ ਗਿਣਦਾ ਰਿਹਾ। ਹੁਣ ਉਹ ਇੱਕ ਬੁੜ੍ਹੀ ਤੇ ਬੁੜ੍ਹਾ ਸੀਗੇ, ਉਹਦਾ ਇੱਕ ਮੁੰਡਾ ਤੇ ਇੱਕ ਨੂੰਹ ਤੇ ਇੱਕ ਪੰਜਵਾਂ ਪੰਡਤ ਹੋ ਗਿਆ। ਉਹਨੇ ਰੋਟੀਆਂ 24-25 ਰੋਟੀਆਂ ਬੁੜ੍ਹੀ ਨੇ ਲਾਹ ਲਈਆਂ। ਉਹ ਕੁਦਰਤ ਮਹਾਰਾਜ ਦੀ, ਤਾਂ ਉਹ ਪੰਡਤ ਰੋਟੀਆਂ ਸੁੱਤੇ ਹੀ ਗਿਣਨ ਲੱਗ ਗਿਆ। ਉਹਨੇ ਗਿਣ ਲਈਆਂ। ਗਿਣ ਕੇ, ਮਤਲਬ ਉਹਨੇ ਕੋਈ ਮੱਥ ਕੇ ਨਹੀਂ ਗਿਣੀਆਂ। ਜਦੋਂ ਕੋਈ ਚੰਗਾ ਟਾਈਮ ਆਉਣਾ ਹੁੰਦਾ ਨਾ, ਉਦੋਂ ਰੱਬ ਫਿਰ ਉਹੋ ਜਿਹਾ ਹੀਲਾ ਕਰਾਉਂਦਾ ਹੈ। ਤਾਂ ਭਾਈ ਬੁੜ੍ਹੀ ਕਹਿੰਦੀ, ਬਾਬਾ ਜੀ, ਤੁਸੀਂ ਫਿਰ ਪ੍ਰਸਾਦਾ ਛਕ ਲਓ, ਇੰਨੇ ਸਾਡੇ ਘਰ ਦੇ ਆਉਣ ਵਾਲੇ ਨੇ, ਉਹ ਖਾ ਲੈਣਗੇ, ਤੁਸੀਂ ਰੋਟੀ ਖਾ ਲਓ। ਹੈਗਾ ਤਾਂ ਵਿਚਾਰਾ ਉਹ ਅਨਪੜ੍ਹ ਸੀ ਪੰਡਤ, ਘਰੋਂ ਤੰਗੀ ਦਾ ਮਾਰਾ ਨਿਕਲਿਆ ਹੋਇਆ ਸੀ, ਮਨ ਉਹਦਾ ਬੜਾ ਦਾਸ ਸੀਗਾ, ਅਕਾਲ ਪੁਰਖ ਨੂੰ ਯਾਦ ਕਰਦਾ ਹੁੰਦਾ। ਉਹ ਕਹਿੰਦਾ, ਭਾਈ ਚੰਗਾ, ਮੈਂ ਬਿੰਦ ਕੁ ਪਾਠ ਕਰ ਲਾਂ। ਉਹ ਭਾਈ ਦੇਸੀ ਬੰਦਾ ਸੀ ਮੇਰੇ ਵਰਗਾ, ਉਹਨੇ ਭਾਈ ਆਪਦਾ ਭਗਵਾਨ ਦਾ ਮਨ ਦੇ ਵਿੱਚ ਨਾਂ ਲਿਆ ਅਕਾਲ ਪੁਰਖ ਦਾ, ਵੀ ਮਾਲਕਾ, ਮੈਂ ਤਾਂ ਹੁਣ ਤਪੱਸਿਆ ਕਰਨ ਚੱਲਿਆ, ਗਾਹਾਂ ਵਾਸਤੇ ਨੂੰ ਮੈਨੂੰ ਅੱਛਾ ਟਾਈਮ ਦੇਈਂ। ਉਹਨੇ ਬਿੰਦ ਝੱਟ ਭਾਈ ਪਾਠ ਕਰਿਆ, ਕਰਕੇ ਤਾਂ ਕਹਿੰਦਾ, ਮਾਤਾ ਜੀ ਲਿਆਓ, ਦੋ ਪ੍ਰਸਾਦੇ ਦੇ ਦਿਓ। ਉਹ ਬੁੜ੍ਹੀ ਬੋਲਦੀ ਹੈ, ਕਹਿੰਦੀ, ਪੰਡਤ ਜੀ, ਫਿਰ ਕੁਛ ਮਾੜਾ ਮੋਟਾ ਦੱਸ ਪੁੱਛ ਵੀ ਜਾਣਦੇ ਹੋਵੋਗੇ ਤੁਸੀਂ। ਉਹਦੇ ਮੂੰਹ ਚੋਂ ਹਾਂ ਨਿਕਲ ਗਈ, ਜਾਣਦਾ ਤਾਂ ਹੈ ਨਹੀਂ ਸੀ ਉਹ। ਕਹਿੰਦਾ, ਹਾਂ ਮਾਤਾ ਜੀ, ਪੰਡਤ ਤਾਂ ਅਸੀਂ ਜਾਣਦੇ ਹਾਂ, ਫੇਰ ਵੀ ਕੁਛ। ਉਹ ਬੁੜ੍ਹੀ ਨੇ ਨਾ ਐਸੀ ਗੱਲ ਕਰੀ, ਕਹਿੰਦੀ, ਪੰਡਤ ਜੀ, ਆਪਾਂ ਪਾਥੀਆਂ ਦੱਸੋ ਪਹਿਲਾਂ ਕਿੰਨੀਆਂ ਲੈ ਕੇ ਆਇਆ। ਹੁਣ ਪਾਥੀਆਂ ਉਹ ਗਿਣੀ ਬੈਠਾ ਸੀਗਾ। ਕਹਿੰਦਾ, ਬੇਬੇ, ਪਾਥੀਆਂ ਆਪਾਂ 40 ਨੇ। ਤਾਂ ਬੁੜ੍ਹੀ ਭੱਜ ਕੇ ਪਾਥੀਆਂ ਕੋਲੇ ਗਈ, ਤਾਂ 10-10 ਪਾਥੀਆਂ ਪਾ ਦਿਆ ਕਰੇ, ਦੋ ਗੇੜੇ ਲਾਏ, ਉਹ ਪਾਥੀਆਂ 40। ਕਹਿੰਦੀ, ਆਹਾ ਹਾ, ਗੱਲ ਸੱਚੀ ਹੈ। ਫੇਰ ਬੁੜ੍ਹੀ ਨੇ ਹੱਥ ਕਰਤਾ ਸਾਬੇ ਬੰਨੀ ਜਿੱਥੇ ਪ੍ਰਸਾਦਾ ਪਿਆ ਸੀ। ਕਹਿੰਦੀ, ਪੰਡਤ ਜੀ, ਐਂ ਦੱਸੋ ਫਿਰ ਮੈਂ ਰੋਟੀਆਂ ਕਿੰਨੀਆਂ ਲਾਹੀਆਂ ਨੇ? ਹੁਣ ਰੋਟੀਆਂ ਉਹ ਗਿਣੀ ਜਾਂਦਾ ਸੀ, ਅਕਾਲ ਪੁਰਖ ਨੇ ਐਸੀ ਰਚਨਾ ਰਚੀ। ਕਹਿੰਦਾ, ਬੇਬੇ, ਰੋਟੀਆਂ 25 ਨੇ। ਬੁੜ੍ਹੀ ਭੱਜ ਕੇ ਫੇਰ ਗਈ, ਜਾ ਕੇ ਉਹਨੇ ਰੋਟੀਆਂ ਗਿਣੀਆਂ। ਉਹ ਡੱਬੇ ਦੇ ਵਿੱਚ ਜਦੋਂ ਰੋਟੀਆਂ ਗਿਣੀਆਂ ਤਾਂ ਰੋਟੀਆਂ 25। ਕਹਿੰਦੀ, ਆ ਹੈ ਹੈ। ਕਹਿੰਦੀ, ਬੜਾ ਪੰਡਤ ਤਾਂ ਵਿਦਮਾਨ ਆ, ਬੜੀ ਜਾਣੀ ਜਾਣ ਹੈ, ਇਹ ਤਾਂ ਬੈਠੇ ਹੀ ਸਾਰੀ ਗੱਲ ਸਹੀ ਦੱਸ ਦਿੰਦਾ। ਪਾਥੀਆਂ ਦੱਸੀਆਂ, ਹੁਣ ਰੋਟੀਆਂ ਦੱਸੀਆਂ, ਵੀ ਇਹ ਤਾਂ ਬੜਾ ਜਾਣੀ ਜਾਣ ਹੈ। ਉਹ ਕਿਉਂ? ਇਹ ਰਚਨਾ ਰਚਦਾ ਭਗਵਾਨ ਹੀ, ਉਹ ਹੀਲਾ ਬਣਾਉਂਦਾ ਹੈ। ਤਾਂ ਉਹ ਭਾਈ ਪ੍ਰਸਾਦਾ ਪੰਡਤ ਨੂੰ ਛਕਾਤਾ। ਛਕਾਇਆ ਵੇ ਤਾਂ ਲਵੇ ਲਾਉਣੇ ਆਂਢ ਗੁਆਂਢ 'ਚ ਸਾਰੇ ਪਤਾ ਲੱਗ ਗਿਆ ਵੀ ਕਿ ਇਹਨਾਂ ਦੇ ਪੰਡਤ ਆਇਆ, ਬੜੀ ਗੱਲ ਬੁੱਝਦਾ, ਬੜਾ ਦੱਸਦਾ। ਉਹ ਜਦੋਂ ਆਂਢ ਗੁਆਂਢ ਦੇ ਵਿੱਚ ਸਾਰੇ ਪਤਾ ਲੱਗ ਗਿਆ ਵੀ ਵਿਦਮਾਨ ਪੰਡਤ ਆਇਆ ਵਿਆ, ਸਹੀ ਗੱਲ ਦੱਸਦਾ ਹੈ, ਤਾਂ ਉੱਥੇ ਇੱਕ ਲਵੇ ਘੁਮਿਆਰਾਂ ਦਾ ਘਰ ਸੀਗਾ। ਉਹ ਘੁਮਿਆਰਾਂ ਦੀ ਖੱਚਰ ਗੁਆਚੀ ਵੀ ਤੀ, ਉਹ ਭਾਲਦੇ ਫਿਰਦੇ ਤੇ।
ਉਹ ਭਾਈ ਪਰਜਾਪਤ ਆ ਗਏ, ਨਮਸਕਾਰ ਕਰੀ ਪੰਡਤ ਨੂੰ। ਕਹਿੰਦੇ, ਪੰਡਤ ਜੀ, ਸਾਡੀ ਖੱਚਰ ਗੁਆਚੀ ਵੀ ਹੈ, ਤੜਕੇ ਦੀ ਮੁੜ ਕੇ ਘਰੇ ਨਹੀਂ ਆਈ, ਉਹਦੇ ਬਾਰੇ ਸਾਨੂੰ ਦੱਸ ਦਿਓ। ਉਹਨੇ ਸੋਚਿਆ ਵੀ ਪਾਥੀਆਂ ਵੀ ਗਿਣ ਲਈਆਂ, ਰੋਟੀਆਂ ਵੀ ਗਿਣ ਲਈਆਂ ਤੇ ਤਾਂ ਦੱਸਦੀਆਂ ਵੀ ਹੁਣ ਖੱਚਰ ਦਾ ਆਪਾਂ ਨੂੰ ਕੀ ਪਤਾ, ਮਨ 'ਚ ਸੋਚਿਆ ਉਹਨੇ। ਉਹਨੇ ਕੀ ਕਿਹਾ ਆਪਦੇ ਮਨ 'ਚ ਵੀ ਤੜਕੇ ਆਪਾਂ ਤਾਂ ਚਾਹ ਪੀ ਕੇ 6 ਵਜੇ ਨਿਕਲ ਜਾਂਗੇ। ਉਹਨੇ 7 ਵਜੇ ਦਾ ਟਾਈਮ ਦੇਤਾ ਉਹਨਾਂ ਨੂੰ, ਕਹਿੰਦਾ ਭਾਈ 7 ਵਜੇ ਮੈਂ ਤੁਹਾਡੀ ਖੱਚਰ ਕੀਲੇ ਤੇ ਬੰਨ੍ਹ ਕੇ ਜਾਊਂਗਾ। ਉਹਨਾਂ ਨੇ ਆਖਿਆ ਕੋਈ ਗੱਲ ਨਹੀਂ, ਤੜਕਾ ਵੀ ਹੋ ਆਇਆ। ਉਹਦੇ ਮਨ 'ਚ ਇਹ ਸੀ ਵੀ ਇਹ 7 ਵਜੇ ਆਉਣਗੇ, ਆਪਾਂ 6 ਵਜੇ ਚਾਹ ਪੀ ਕੇ ਇੱਥੋਂ ਨਿਕਲ ਜਾਂਗੇ। ਤਾਂ ਤੜਕੇ ਰਾਤ ਨੂੰ ਭਾਈ ਪੰਡਤ ਜੀ ਉਹ ਬਜ਼ੁਰਗਾਂ ਕੋਲੇ ਪੈ ਗਏ, ਰਾਤ ਲੰਘਾਈ। ਤੜਕੇ 4 ਵਜੇ ਪੰਡਤ ਪੀ ਕੇ ਚਾਹ ਮੈਦਾਨ ਚਲਿਆ ਗਿਆ ਬਾਹਰ। ਬਾਹਰ ਜਦੋਂ ਮੈਦਾਨ ਚਲਿਆ ਗਿਆ ਤਾਂ ਦੂਰ ਜਾ ਕੇ ਨਿਗਾਹ ਮਾਰੀ ਵੀ ਉਹ ਉੱਥੇ ਪਾਣੀ ਹੋਊ, ਇੱਕ ਖਾਲ ਸੀਗਾ। ਉਹ ਖਾਲ ਦੇ ਵਿੱਚ ਫਿਰ ਹੱਥ ਧੋਣ ਦਾ ਮਾਰਾ ਉੱਥੇ ਚਲਿਆ ਗਿਆ। ਉਹ ਜਦੋਂ ਉਹ ਖਾਲ ਦੇ ਵਿੱਚ ਉਹਨੇ ਨਿਗਾਹ ਮਾਰੀ, ਖਾਲ ਤੀ ਉਹ ਡੂੰਘਾ, ਉਹੀ ਖੱਚਰ ਪੈਂਖੜ ਉਹਦੇ ਲੱਗਿਆ ਪਿਆ ਜੂੜ। ਉਹ ਖੱਚਰ ਭਾਈ ਉਹ ਖਾਲ ਦੇ ਵਿੱਚ ਖੜ੍ਹੀ। ਉਹਨੇ ਜਦੋਂ ਦੇਖਿਆ ਵੀ ਆਹਾ ਹਾ ਹਾ, ਉਹ ਖੱਚਰ ਭਾਲਦੇ ਫਿਰਦੇ ਨੇ, ਜੂੜ ਲੱਗਿਆ ਹੋਇਆ ਸੀ, ਵਿੱਚ ਵੜ ਤਾਂ ਗਈ, ਨਿਕਲਿਆ ਜਾਵੇ ਨਾ। ਕਹਿੰਦਾ ਲੈ ਵੀ ਹੁਣ ਆਪਾਂ ਕਾਹਲੀ ਨਹੀਂ ਕਰਦੇ, ਆਪਾਂ ਹੁਣ ਦੱਸ ਕੇ ਹੀ ਜਾਵਾਂਗੇ, ਖੱਚਰ ਤਾਂ ਆਪਾਂ ਨੂੰ ਮਿਲ ਗਈ। ਉਹਨੇ ਭਾਈ ਹੱਥ ਧੋਤੇ, ਹੱਥ ਧੋ ਕੇ ਪੰਡਤ ਘਰੇ ਮੁੜ ਆਇਆ। ਹੁਣ ਉਹਨੇ ਆਖਿਆ ਵੀ ਹੁਣ ਕਿਉਂ ਕਾਹਲ ਕਰਨੀ ਹੈ, ਦੱਸ ਕੇ ਹੀ ਜਾਵਾਂਗੇ। 7 ਵੱਜ ਗਏ, 7 ਵੱਜ ਗਏ ਭਾਈ ਪਰਜਾਪਤ ਫੇਰ ਆ ਗਏ। ਆ ਕੇ ਕਹਿੰਦੇ, ਪੰਡਤ ਜੀ, ਬਹੁਤ ਵੱਡਾ ਸਾਡਾ ਨੁਕਸਾਨ ਹੋ ਰਿਹਾ, ਖੱਚਰ ਨਹੀਂ ਇੱਥੇ ਆ ਰਹੀ, ਹੁਣ ਦੱਸੋ ਫਿਰ। ਕਹਿੰਦਾ ਭਾਈ ਦੱਸਾਂਗੇ। ਕਹਿੰਦਾ ਭਾਈ ਤੁਹਾਡੀ ਖੱਚਰ ਫਲਾਨੇ ਥਾਂ ਖਾਲ ਦੇ ਵਿੱਚ ਖੜ੍ਹੀ ਐ, ਫਲਾਨੀ ਦਿਸ਼ਾ ਨੂੰ ਉਹਦਾ ਮੂੰਹ ਐ, ਜਾ ਕੇ ਭਾਈ ਲਿਆਓ। ਉਹ ਗਏ, ਉਹ ਜਦੋਂ ਗਏ, ਹੁਣ ਉਹ ਗੱਲ ਪੱਕੀ ਸੀ ਉਹਦੀ, ਖੱਚਰ ਦੇਖੀ ਵੀ ਤੀ, ਖੱਚਰ ਭਾਈ ਉੱਥੇ ਗਾਰੇ ਦੇ ਵਿੱਚ ਫਸੀ ਖੜ੍ਹੀ ਆ, ਖਾਲ 'ਚ ਪੈਂਖੜ ਲੱਗਿਆ ਹੋਇਆ, ਨਿਕਲ ਸਕਦੀ ਨਹੀਂ। ਕਹਿੰਦੇ ਆਹਾ ਹਾ ਹਾ, ਧੰਨ ਹੈ ਉਹ ਪੰਡਤ। ਕਹਿੰਦੇ ਧੰਨ ਹੈ, ਆਪਾਂ ਤਾਂ ਕਹਿੰਦੇ ਤੜਕੇ ਦੇ ਭਾਲਦੇ ਫਿਰਦੇ ਆਂ, ਕਹਿੰਦੇ ਥਿਆਈ ਨਹੀਂ, ਉਹਨੇ ਘਰੇ ਬੈਠੇ ਨੇ ਦੱਸਤਾ। ਲਿਆਏ, ਲਿਆ ਕੇ ਭਾਈ ਖੱਚਰ ਉਹਨਾਂ ਨੇ ਬੰਨ੍ਹਤੀ। ਪੰਡਤ ਨੂੰ ਕਹਿੰਦੇ, ਮਹਾਰਾਜ ਜੀ, ਹੁਣ ਤੁਹਾਡੀ ਸੇਵਾ ਕਰਾਂਗੇ, ਹੁਣ ਇੱਕ ਰਾਤ ਸਾਡੇ ਬੰਨੀ ਕੱਟ ਕੇ ਜਾਓ। ਕਹਿੰਦਾ ਚੰਗਾ ਭਾਈ। ਉਹਨੇ ਸੋਚਿਆ ਵੀ ਆਪਾਂ ਤਾਂ ਟਾਈਮ ਹੀ ਪੂਰਾ ਕਰਨਾ ਹੈ, ਭਗਵਾਨ ਦਾ ਨਾਮ ਉੱਥੇ ਲਈ ਜਾਵਾਂਗੇ, ਇਹਨੇ ਤਪੱਸਿਆ ਕਰਨ ਚਲੇ ਜਾਵਾਂਗੇ। ਪਰਜਾਪਤ ਲੈ ਗਏ ਭਾਈ ਉਹਨੂੰ ਆਪਦੇ ਘਰੇ। ਤਾਂ ਸਾਰੇ ਪਿੰਡ ਦੇ ਵਿੱਚ ਪਤਾ ਲੱਗ ਗਿਆ ਵੀ ਐਸਾ ਬ੍ਰਾਹਮਣ ਹੈ, ਬੜੀ ਗੱਲ ਦੱਸਦਾ ਹੈ, ਬੜੀ ਗੱਲ ਸੱਚੀ ਦੱਸਦਾ ਹੈ। ਤਾਂ ਲਵੇ ਕਿਤੇ 4 ਮੀਲ ਤੇ ਸ਼ਹਿਰ ਸੀਗਾ। ਉਹ ਸ਼ਹਿਰ ਦੇ ਵਿੱਚ ਇੱਕ ਬਾਦਸ਼ਾਹ ਸੀਗਾ।
ਜਦੋਂ ਫਿਰ ਭਾਈ ਰੱਬ ਨੇ ਸਿੱਧੇ ਦਿਨ ਲਿਆਉਣੇ ਹੁੰਦੇ ਨੇ ਨਾ, ਉਹ ਫਿਰ ਇਸ ਤਰ੍ਹਾਂ ਦੇ ਚੱਕਰ ਬਣਦੇ ਹੁੰਦੇ ਨੇ। ਪਰ ਜੇ ਉਹ ਹੁਣ ਦੇ ਬੰਦਿਆਂ ਵਾਂਗੂ ਉਹ ਘਰੇ ਦੁਖੀ ਹੋ ਕੇ ਖੁਦਕਸ਼ੀ ਕਰ ਲੈਂਦਾ, ਉਹਦੇ ਤੇ ਫਿਰ ਟਾਈਮ ਚੰਗੇ ਕਿਵੇਂ ਆਉਣੇ ਤੇ? ਹੁਣ ਤੁਸੀਂ ਦੇਖਿਓ ਵੀ ਉਸ ਦੇ ਉੱਤੇ ਕਿਵੇਂ ਟਾਈਮ ਚੰਗੇ ਆਉਂਦੇ ਨੇ। ਕਿਉਂ? ਉਹ ਚੰਗੀ ਨੀਤੀ ਨਾਲ ਚੱਲਿਆ ਸੀ ਵੀ ਆਪਾਂ ਤਪੱਸਿਆ ਕਰਕੇ ਆਵਾਂਗੇ, ਭਗਵਾਨ ਦੇ ਜਾਪ ਕਰਾਂਗੇ। ਉਹ ਇਸ ਕੰਮ ਨੂੰ ਜਦੋਂ ਚੱਲਿਆ ਸੀ ਤਾਂ ਅਕਾਲ ਪੁਰਖ ਨੇ ਉਹਦਾ ਸਾਥ ਦਿੱਤਾ। ਫਿਰ ਤਾਂ ਉਹ ਜਿਹੜਾ ਬਾਦਸ਼ਾਹ ਸੀ ਨਾ, ਸ਼ਹਿਰ ਦੇ ਵਿੱਚ ਰਹਿੰਦਾ, ਉਹਦੀ ਰਾਣੀ ਦਾ 9 ਲੱਖਾ ਹਾਰ ਚੋਰੀ ਹੋਇਆ ਹੋਇਆ ਸੀ, ਉਹਦਾ ਪਤਾ ਨਹੀਂ ਸੀ ਲੱਗ ਰਿਹਾ। ਉਹ ਜਿਹੜਾ ਹਾਰ ਸੀ ਨਾ, ਉਹ ਚੱਕਿਆ ਸੀ ਗੋਲੀ ਨੇ, ਪਰ ਗੋਲੀ ਤੇ ਸ਼ੱਕ ਨਹੀਂ ਸੀ, ਉਹਦੇ ਹਾਰ ਦਾ ਪਤਾ ਨਾ ਲੱਗ ਰਿਹਾ। ਤਾਂ ਕਿਤੇ ਘੋੜਾ ਲੈ ਕੇ ਬਾਦਸ਼ਾਹ ਆ ਗਿਆ, ਸੁਣ ਕੇ ਵੀ ਉੱਥੇ ਬ੍ਰਾਹਮਣ ਆਇਆ, ਬੜੀ ਗੱਲ ਸੱਚੀ ਦੱਸਦਾ, ਆਪਣਾ ਹਾਰ ਦੱਸੂ। ਉਹਨੇ ਹੌਲੀ ਹੌਲੀ ਘਰ ਭਾਲ ਲਿਆ ਭਾਈ, ਘਰੇ ਆ ਗਿਆ। ਬਾਦਸ਼ਾਹ ਕਹਿੰਦਾ, ਪੰਡਿਤ ਜੀ, ਮੇਰਾ 9 ਲੱਖਾ ਹਾਰ ਚੋਰੀ ਹੋਇਆ ਵਿਆ, ਰਾਣੀ ਬੜੀ ਉਦਾਸ ਹੈ, ਹਾਰ ਦਾ ਨਹੀਂ ਪਤਾ ਲੱਗ ਰਿਹਾ, ਮੈਨੂੰ ਹਾਰ ਦੱਸੋ। ਹੁਣ ਪੰਡਤ ਨੇ ਸੋਚਿਆ ਵੀ ਇਹ ਤਾਂ ਵਿਧੀਆਂ ਬਣਾਤੀਆਂ ਅਕਾਲ ਪੁਰਖ ਨੇ, ਮੈਂ ਦੱਸਤੀਆਂ, ਹੁਣ ਹਾਰ ਦਾ ਮੈਨੂੰ ਕੀ ਪਤਾ ਲੱਗੂ। ਉਹ ਭਾਈ ਜਦੋਂ ਨਾਂਹ ਨੁੱਕਰ ਜਿਹੀ ਕਰਨ ਲੱਗਿਆ ਤਾਂ ਬਾਦਸ਼ਾਹ ਨੇ ਭਾਈ ਉਹਨੂੰ ਸਖਤਾਈ ਦਿਖਾਈ। ਕਹਿੰਦਾ ਵੀ ਇਹ ਗੱਲ ਨਹੀਂ, ਜਦੋਂ ਲੋਕਾਂ ਦੀਆਂ ਚੀਜ਼ਾਂ ਦੱਸਦਾ, ਤੂੰ ਮੇਰਾ ਹਾਰ ਦੱਸ ਕਿੱਥੇ ਹੈ, ਵੀ ਨਹੀਂ ਫਿਰ ਮੈਂ ਤੈਨੂੰ ਡੰਡ ਦੇਊਂਗਾ। ਉਹਨੇ ਆਖਿਆ, ਬੜੇ ਕਸੂਤੇ ਫਸੇ। ਚੰਗਾ, ਅਕਾਲ ਪੁਰਖ ਦੇ ਨਾਂ ਲੈ ਕੇ ਕਹਿੰਦਾ, ਚੰਗਾ ਮਾਲਕਾ, ਜੋ ਕੁਝ ਕਰਨਾ ਤਹੀਂ ਕਰਨਾ, ਜੋ ਕਰਦਾ ਤੂੰ ਚੰਗਾ ਹੀ ਕਰ ਰਿਹਾ। ਉਹਨੇ ਸੋਚਿਆ ਵੀ ਆਪਾਂ ਇਹਨੂੰ 5-4 ਦਿਨ ਦੇ ਦਿੰਨੇ ਆਂ, 5-4 ਦਿਨਾਂ ਦੇ ਵਿੱਚ ਕਿਤੋਂ ਦਾਅ ਲੱਗਿਆ, ਆਪਾਂ ਇੱਥੋਂ ਹੌਲੀ ਕੁ ਦਿਨੇ ਨਿਕਲ ਜਾਂਗੇ। ਆਪਦੇ ਮਨ ਦੇ ਵਿੱਚ ਇਹ ਗੱਲ ਸੋਚ ਲਈ। ਰਾਜੇ ਨੂੰ ਕਹਿੰਦਾ, ਜੀ ਹਾਰ ਮੈਂ ਤੇਰਾ ਦੱਸੂਗਾ, ਪਰ ਮੈਂ ਇੱਕ ਹਫ਼ਤੇ 'ਚ ਦੱਸੂ, 8 ਦਿਨਾਂ 'ਚ। ਰਾਜਾ ਕਹਿੰਦਾ, ਇੰਨੇ ਚਿਰ ਦਾ ਗੁਆਚਿਆ ਵਿਆ, ਕੋਈ ਗੱਲ ਨਹੀਂ, ਭਾਵੇਂ ਹੋਰ ਵੱਧ ਦਿਨ ਲੈ ਲੈ, ਪਰ ਦੱਸ ਕੇ ਜਾਈਂ। ਕਹਿੰਦਾ, ਦੱਸ ਦੂੰਗਾ। ਉਹਨੇ ਤਾਂ ਮਨ 'ਚ ਇਹ ਸੋਚਿਆ ਵੀ ਇੰਨੇ ਆਪਾਂ ਨਿਕਲ ਜਾਂਗੇ, ਕਿਤੋਂ ਦਾਅ ਲੱਗਿਆ ਕਿਤੇ। ਰਾਜਾ ਕਹਿੰਦਾ, ਮੇਰੇ ਘੋੜੇ ਤੇ ਬੈਠ ਵੀ ਉੱਥੇ ਹੀ ਚੱਲ ਮੇਰੇ ਨਾਲ। ਉਹਨੇ ਸੋਚਿਆ ਵੀ ਘੋੜੇ ਤੇ ਬਹਿ ਜਾਂਦੇ ਆਂ, ਚੱਲ ਉੱਥੇ ਆਪਾਂ ਵਗ ਜਾਂਗੇ, ਕਿਤੋਂ ਦਾਅ ਲੱਗਿਆ ਆਪਾਂ ਨਿਕਲ ਜਾਂਗੇ। ਬਾਦਸ਼ਾਹ ਉਹਨੂੰ ਘੋੜੇ ਤੇ ਬਿਠਾ ਕੇ ਆਪਦੇ ਸ਼ਹਿਰ ਦੇ ਵਿੱਚ, ਆਪਦੇ ਮਹਿਲਾਂ 'ਚ ਲੈ ਗਿਆ। ਲੈ ਫਿਰ ਪੰਡਤ ਜੀ, ਹੁਣ ਦੱਸੋ ਕਿੰਨੇ ਟਾਈਮ 'ਚ ਦੱਸੋਗੇ? ਕਹਿੰਦਾ ਵੀ ਇੱਕ ਹਫ਼ਤੇ 'ਚ ਦੱਸੂਗਾ। ਕਹਿੰਦਾ, ਠੀਕ ਹੈ। ਹੁਣ ਗਾਹਾਂ ਰਾਜੇ ਨੇ ਪਾਬੰਦੀ ਕਰਤੀ, ਉਹਦੇ ਤੇ ਪਹਿਰਾ ਲਾਤਾ, ਉਹਨੂੰ ਨਿਕਲਣ ਦਾ ਟਾਈਮ ਨਾ ਰਿਹਾ। ਪੰਡਤ ਨੇ ਸੋਚਿਆ ਵੀ ਬੜੇ ਕਸੂਤੇ ਫਸੇ, ਚੰਗਾ ਮਾਲਕਾ, ਤਹੀਂ ਕਰਨਾ ਜੋ ਕੁਛ ਕਰਨਾ ਹੈ। ਤਾਂ ਹੌਲੀ ਹੌਲੀ ਭਾਈ ਦਿਨ ਪੂਰੇ ਹੋ ਗਏ, ਦਿਨ ਰਾਤ ਇੱਕ ਰਹਿ ਗਈ ਵੀ ਕੱਲ੍ਹ ਨੂੰ ਭਾਈ ਤੇਰਾ ਕਰਾਰ ਕਰਿਆ ਹੋਇਆ, ਹਫ਼ਤਾ ਪੂਰਾ ਹੋ ਗਿਆ, ਕੱਲ੍ਹ ਨੂੰ ਦੱਸਣਾ ਤੈਂ ਹਾਰ। ਉਹ ਜਦੋਂ ਇੱਕ ਰਾਤ ਰਹਿ ਗਈ, ਪੰਡਤ ਬੜੀ ਚਿੰਤਾ ਦੇ ਵਿੱਚ ਹੈ। ਰਾਤ ਨੂੰ ਨੀਂਦ ਨਾ ਆਈ ਪੰਡਤ ਨੂੰ।
ਤਾਂ ਹੁਣ ਰਾਤ ਨੂੰ ਪੰਡਤ ਸੰਸੇ ਦੇ ਵਿੱਚ ਲੱਗ ਗਿਆ ਬੜਾਉਣ ਅੱਧੀ ਰਾਤੋਂ, ਹੇ ਨਿੰਦਰਾ ਆ ਜਾ, ਅੱਜ ਦੀ ਰਾਤ ਹੀ ਐ, ਕੱਲ੍ਹ ਨੂੰ ਤਾਂ ਫਾਂਸੀ ਚੜ੍ਹ ਜਾਏਗੀ। ਨਿੰਦਰਾ ਆ ਜਾ ਜੇ ਚੰਗੀ ਚਾਹੁੰਦੀ ਐ, ਅੱਜ ਹੀ, ਕੱਲ੍ਹ ਨੂੰ ਫਾਂਸੀ ਚੜ੍ਹ ਜਾਏਗੀ, ਅੱਜ ਦੀ ਰਾਤ ਹੀ ਐ। ਉਹ ਜਿਹੜੀ ਗੋਲੀ ਨੇ ਹਾਰ ਚੱਕਿਆ ਸੀ, ਉਹਦਾ ਨਾਂ ਸੀ ਨਿੰਦਰਾ। ਉਹ ਗੋਲੀ ਵੀ ਹੁਣ ਉੱਥੇ ਹੀ ਸੀ। ਉਹ ਜਦੋਂ ਗੋਲੀ ਨੂੰ ਸੁਣਿਆ ਵੀ ਇਹ ਕਹੀ ਜਾਂਦਾ ਵੀ ਆ ਜਾ ਨਿੰਦਰਾ ਜੇ ਚੰਗੀ ਚਾਹੁੰਦੀ ਐ, ਕੱਲ੍ਹ ਨੂੰ ਤਾਂ ਫਾਂਸੀ ਚੜ੍ਹ ਜਾਏਗੀ, ਉਹਨੇ ਆਖਿਆ ਇਹ ਤਾਂ ਸਿੱਧਾ ਹੀ ਨਾਂ ਲਈ ਜਾਂਦਾ, ਇਹਨੂੰ ਤਾਂ ਪਤਾ ਲੱਗ ਗਿਆ, ਇਹ ਤਾਂ ਦੱਸੂਗਾ। ਵੀ ਹੁਣ ਤਾਂ ਮਤਲਬ ਇਹੀ ਹੈ ਵੀ ਪੰਡਤ ਦੇ ਜਾ ਕੇ ਪੈਰ ਫੜਾਂ ਵੀ ਪੰਡਤ ਜੀ ਮੇਰਾ ਨਾਂ ਨਾ ਲਿਓ, ਕੋਈ ਹੋਰ ਬਹਾਨਾ ਬਣਾ ਲਿਓ, ਹਾਰ ਆ ਫੜੋ। ਉਹ ਗੋਲੀ ਨੇ ਹਾਰ ਚੱਕਿਆ ਆਪਦੇ ਘਰੋਂ, ਘਰੇ ਲਿਆ ਕੇ ਪਰਦੇ ਦੇ ਨਾਲ ਕਿਸੇ ਲੋਟ ਪੰਡਤ ਨੂੰ ਹੌਲੀ ਇੱਕ ਦਿਨ ਆ ਕੇ ਕਹਿੰਦੀ, ਪੰਡਤ ਜੀ ਮੈਂ ਤੁਹਾਡੇ ਚਰਨੀਂ ਹੱਥ ਲਾਉਣੀ ਆ, ਆਹ ਫੜੋ 9 ਲੱਖਾ ਹਾਰ, ਪਰ ਮੇਰਾ ਨਾਂ ਨਾ ਲਿਓ। ਮੈਂ ਤਾਂ ਤੁਹਾਡਾ ਜਦੋਂ ਤੁਸੀਂ ਇਹ ਗੱਲ ਕਹੀ ਵੀ ਆ ਜਾ ਨਿੰਦਰਾ ਅੱਜ ਦੀ ਰਾਤ ਹੀ ਹੈ, ਮੈਂ ਆਖਿਆ ਵੀ ਇਹ ਤਾਂ ਹੁਣ ਤੜਕੇ ਦੱਸੂਗਾ। ਕਹਿੰਦੀ ਮੈਂ ਤਾਂ ਫਿਰ ਉਦੋਂ ਭਾਈ ਹਾਰ ਲੈ ਕੇ ਆਈ ਹਾਂ। ਕਹਿੰਦਾ ਕੋਈ ਗੱਲ ਨਹੀਂ ਭਾਈ ਬੀਬੀ, ਮੈਂ ਤੇਰਾ ਨਾਂ ਨਹੀਂ ਲੈਂਦਾ, ਤੇਰੀ ਬਚਤ ਹੋ ਗਈ, ਚੰਗੀ ਰਹੀ ਤੂੰ ਮੈਨੂੰ ਫੜਾ ਗਈ। ਉਦੋਂ ਮਗਰੋਂ ਭਾਈ ਪੰਡਤ ਨੇ ਹਾਰ ਆਪਦਾ ਸਾਂਭ ਲਿਆ। ਸਾਂਭ ਕੇ ਪੰਡਤ ਨੂੰ ਤਾਂ ਭਾਈ ਨੀਂਦ ਆ ਗਈ ਉਹਦੀ, ਕਿਉਂ ਉਹਦੀ ਚਿੰਤਾ ਦੂਰ ਹੋ ਗਈ, ਪੰਡਤ ਸੌਂ ਗਿਆ। ਬੜੀ ਮੌਜ ਦੇ ਵਿੱਚ ਸੁੱਤਾ ਪੰਡਤ। ਤੜਕੇ ਉਹ ਦਿਨ ਚੜ੍ਹਿਆ, ਬਾਦਸ਼ਾਹ ਆਇਆ। ਬਾਦਸ਼ਾਹ ਨੇ ਆ ਕੇ ਪੰਡਤ ਦੇ ਚਰਨੀਂ ਹੱਥ ਲਾਏ, ਪੰਡਤ ਜੀ ਅੱਜ ਫਿਰ ਹਾਰ ਦੱਸਣਾ ਹੈ। ਕਹਿੰਦਾ ਕੋਈ ਗੱਲ ਨਹੀਂ ਬਾਦਸ਼ਾਹ ਜੀ, ਜਦੋਂ ਹੋਰ ਚੀਜ਼ਾਂ ਦੱਸਦੇ ਆ ਤੁਹਾਡਾ ਹਾਰ ਵੀ ਦੱਸਾਂਗੇ, ਬਾਹਲੀ ਗੱਲ ਕੀ ਕਰਦੇ ਹੋ ਤੁਸੀਂ ਬਾਦਸ਼ਾਹ ਜੀ, ਹਾਰ ਮੈਂ ਰਾਣੀ ਦੇ ਗਲ 'ਚ ਪਾ ਕੇ ਜਾਊਂਗਾ। ਉਹ ਕਹਿੰਦਾ ਪੰਡਤ ਜੀ ਫਿਰ ਜਦੋਂ ਤੁਸੀਂ ਐਡਾ ਕੰਮ ਕਰੋਗੇ ਨਾ, ਫਿਰ ਤੁਹਾਨੂੰ ਜਾਣ ਨਹੀਂ ਮੈਂ ਦਿੰਦਾ, ਇੱਥੋਂ ਹੀ ਤੁਹਾਡੀ ਜੈ ਜੈਕਾਰ ਕਰ ਦੂੰ, ਜਿਹੜੀ ਤੁਸੀਂ ਚੀਜ਼ ਮੰਗੋਗੇ ਮੈਂ ਤੁਹਾਨੂੰ ਦਿਊਂ, ਜਾਇਦਾਦ ਦਿਊਂ, ਜੋ ਮਰਜ਼ੀ ਜਿੰਨਾ ਵੀ ਸਮਾਨ ਲੈ ਲਿਓ, ਰਾਜ ਭਾਗ ਹੈ ਮੇਰੇ ਕੋਲ, ਐਡਾ ਵੱਡਾ ਕੋਈ ਤੋੜਾ ਨਹੀਂ, ਕੁਛ ਵੀ ਲੈ ਲਿਓ, ਪਰ ਤੁਹਾਨੂੰ ਜਾਣ ਨਹੀਂ ਮੈਂ ਦਿੰਦਾ, ਇੱਥੇ ਹੀ ਰੱਖੂੰ। ਕਹਿੰਦਾ ਕੋਈ ਨਹੀਂ ਜੀ, ਇਸ਼ਨਾਨ ਕਰਕੇ ਆ ਜਾਓ ਤੁਸੀਂ 5-7 ਮਿੰਟ ਥਾਈਂ ਮੇਰੇ ਕੋਲੇ, ਹਾਰ ਮੈਂ ਤੁਹਾਡਾ ਰਾਣੀ ਦੇ ਗਲ 'ਚ ਪਾ ਕੇ ਜਾਊਂ। ਪੰਡਤ ਨੇ ਹੌਲੀ ਇੱਕ ਦਿਨੇ ਹਾਰ ਚੱਕਿਆ, ਜਿੱਥੇ ਰਾਣੀ ਇਸ਼ਨਾਨ ਕਰਦੀ ਸੀ ਉੱਥੇ ਕੀਲੀ ਤੇ ਟੰਗਤਾ ਹਾਰ। ਇੰਨੇ ਬਾਦਸ਼ਾਹ ਆਇਆ, ਬਾਦਸ਼ਾਹ ਦੇ ਘਰ ਵਾਲੀ ਰਾਣੀ ਵੀ ਆ ਗਈ। ਲਓ ਮਹਾਰਾਜ ਜੀ ਫਿਰ ਦੱਸੋ ਹਾਰ। ਕਹਿੰਦਾ ਭਾਈ ਸੋਡਾ ਜਿਹੜਾ ਹਾਰ ਹੈ ਉਹ ਕਿਸੇ ਨੇ ਚੱਕਿਆ ਨਹੀਂ, ਉਹ ਚੋਰੀ ਨਹੀਂ ਹੋਇਆ, ਉਹ ਹਾਰ ਨੂੰ ਤਾਂ ਪੌਣ ਹਵਾ, ਹਵਾ ਨਿਗਲ ਗਈ ਤੀ। ਉਹ ਤਾਂ ਮੈਂ 8 ਦਿਨ ਫਿਰ ਥੋਥੋਂ ਤਾਂ ਹੀ ਲਏ ਤੇ 8 ਦਿਨਾਂ ਦੇ ਵਿੱਚ ਮੈਂ ਉਹ ਹਵਾ ਨੂੰ ਪੌਣ ਨੂੰ ਵੱਸ 'ਚ ਕੀਤਾ, ਵੱਸ 'ਚ ਕਰਕੇ ਉਹ ਤੋਂ ਫਿਰ ਮੈਂ ਹਾਰ ਮੁੜਵਾਇਆ। ਅੱਛਾ ਹੁਣ ਕਿੱਥੇ ਆ ਪੰਡਤ ਜੀ ਹਾਰ? ਕਹਿੰਦਾ ਭਾਈ ਤੁਹਾਡੇ ਉੱਥੇ, ਕਹਿੰਦਾ ਕੀਲੀ ਤੇ ਟੰਗਿਆ ਪਿਆ ਅੰਦਰ। ਭੱਜ ਕੇ ਗਈ ਰਾਣੀ, ਜਦੋਂ ਦੇਖਿਆ ਤਾਂ ਉਹ ਹਾਰ ਕੀਲੀ ਤੇ ਲਮਕੇ ਆਇਆ ਹੈ।
ਬੜੇ ਖੁਸ਼ ਹੋਏ, ਕਹਿੰਦੇ ਧੰਨ ਹੈ ਪੰਡਤਾ, ਧੰਨ ਹੈ ਤੂੰ, ਧੰਨ ਹੈ, ਤੈਂ ਸਾਨੂੰ ਹਾਰ ਦੇਤਾ। ਕਹਿੰਦੇ ਪੰਡਤ ਜੀ, ਹੁਣ ਗੱਲ ਇਹ ਹੈ ਵੀ ਤੁਸੀਂ ਸਹੀ ਗੱਲ ਦੱਸੋ, ਤੁਸੀਂ ਕਿੱਥੇ ਨੂੰ ਜਾ ਰਹੇ ਤੇ? ਪੰਡਤ ਕਹਿੰਦਾ ਵੀ ਮੈਂ ਘਰੋਂ ਹੋਇਆ ਵਿਆ ਤੰਗ, ਤੰਗ ਹੋਇਆ ਵਿਆ ਤੀ, ਮੈਂ ਤਾਂ ਤਪੱਸਿਆ ਕਰਨ ਜਾਂਦਾ ਤੀ, ਮਾਲਕ ਦੇ ਨਾਂ ਦੀ ਜਪ ਕਰਨਾ ਹੈ, ਵੀ ਉੱਥੇ ਜਾਪ ਕਰਾਂਗੇ, ਗਾਹਾਂ ਵਾਸਤੇ ਨੂੰ ਜਾਮਾ ਬਣਾਵਾਂਗੇ, ਵੀ ਇਹੋ ਜਿਹੀ ਤੰਗੀ ਮਾਲਕਾ ਗਾਹਾਂ ਨੂੰ ਨਾ ਦੇਈਂ। ਕਹਿੰਦਾ ਫਿਰ ਤੇਰੀ ਤੰਗੀ ਆਪਾਂ ਹੁਣੀ ਦੂਰ ਕਰ ਦਿੰਨੇ ਆਂ। ਇੱਕ ਮੁਰੱਬਾ ਦੇਤਾ ਪੰਡਤ ਨੂੰ, ਇੱਕ ਮੁਰੱਬੇ ਦਾ ਮਾਲਕ ਬਣਾਤਾ, ਪੰਜ ਪਿੰਡਾਂ ਦਾ ਮਾਲਕ ਬਣਾਤਾ, ਐਸਾ ਉਹਨੂੰ ਬਰਾਬਰ ਦਾ ਇੱਕ ਪਾਸੇ ਮਹਿਲ ਬਣਾ ਕੇ ਦੇਤਾ। ਪੰਡਤ ਨੇ ਸੋਚਿਆ ਬਈ ਆਹਾ ਹਾ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਕਹਿੰਦਾ ਜੇ ਉੱਥੇ ਦੁਖੀ ਹੋ ਕੇ ਆਪਾਂ ਖੁਦਕਸ਼ੀ ਕਰ ਲੈਂਦੇ ਤੇ ਆ ਫਿਰ ਟਾਈਮ ਨਹੀਂ ਸੀ ਆਉਣਾ ਅੱਛਾ, ਪਰ ਜੇ ਆਪਾਂ ਕਹਿੰਦਾ ਮਾਲਕ ਦਾ ਜਾਪ ਕਰਨ ਨੂੰ ਚੱਲੇ ਤਾਂ ਅੱਛਾ ਟਾਈਮ ਆ ਗਿਆ। ਉਹਨੇ ਆਪਦਾ ਪਿਛਲਾ ਪਰਿਵਾਰ ਵੀ ਉੱਥੇ ਬੁਲਾ ਲਿਆ, ਉੱਥੇ ਰਹਿਣ ਲੱਗ ਗਏ। ਉੱਥੇ ਜਦੋਂ ਰਹਿਣ ਲੱਗੇ ਵੀ ਤਾਂ ਮੌਜ ਦੇ ਵਿੱਚ ਵੜੇ। ਵੀ ਭਰਾਵੋ, ਮੈਂ ਹੁਣ ਤੁਹਾਨੂੰ ਤਾਂ ਇਹ ਗੱਲ ਕਹਿਣਾ ਵੀ ਇਹੋ ਜਿਹਾ ਕੰਮ ਦੁਖੀ ਹੋ ਕੇ ਨਾ ਕਰਿਆ ਕਰੋ। ਇਹ ਟਾਈਮ ਹਵਾ ਹੁੰਦੀ ਹੈ, ਕਦੇ ਤੇਜ਼ ਆਉਂਦੀ ਹੈ, ਕਦੇ ਹੌਲੀ ਆਉਂਦੀ ਹੈ, ਕਦੇ ਬਿਲਕੁਲ ਹਵਾ ਖਤਮ ਹੋ ਜਾਂਦੀ ਹੈ। ਇਹ ਤਾਂ ਹਵਾ ਆਉਂਦੀਆਂ ਹੁੰਦੀਆਂ ਨੇ, ਪਰ ਭਰਾਵੋ, ਇਹੋ ਜਿਹਾ ਕੰਮ ਨਾ ਕਰਿਆ ਕਰੋ ਸੋਚ ਕੇ। ਜਿਹੜਾ ਸਰੀਰ ਦਾ ਖਾਤਮਾ ਕਰਨਾ ਹੈ, ਜਦੋਂ ਸਰੀਰ ਹੀ ਖਤਮ ਹੋ ਗਿਆ, ਫਿਰ ਅੱਛਾ ਭਲਾ ਬੁਰਾ ਟਾਈਮ ਕਿੱਥੋਂ ਆਊ? ਇਹ ਫੈਸਲਾ ਨਾ ਲਿਆ ਕਰੋ, ਚੰਗੀ ਸੋਚ ਸੋਚਿਆ ਕਰੋ। ਪਹਿਲੀ ਗੱਲ ਤਾਂ ਉਸ ਬੰਦੇ ਤੇ ਮਾੜਾ ਟਾਈਮ ਆਉਂਦਾ ਹੀ ਨਹੀਂ ਜਿਹੜਾ ਚੰਗੀ ਸੋਚ ਸੋਚੂ। ਪਰ ਆਤਮ ਹੱਤਿਆ ਦਾ ਕੰਮ ਛੱਡ ਦਿਓ, ਇਹੋ ਜਿਹਾ ਕੰਮ ਨਾ ਕਰਿਆ ਕਰੋ, ਉਹਦਾ ਮੁਕਾਬਲਾ ਕਰਿਆ ਕਰੋ। ਤੰਗੀਆਂ ਫੰਗੀਆਂ ਇਹੋ ਜਿਹੇ ਕੁਛ ਆਉਂਦੇ ਹੀ ਰਹਿੰਦੇ ਨੇ ਭਰਾਵੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਸਰੋਤਿਓ, ਗੱਲ ਇਹ ਹੈ ਭਾਈ ਬਈ ਜਿਹੜੀ ਮੈਂ ਤੁਹਾਨੂੰ ਗੱਲਬਾਤ ਸੁਣਾਉਣਾ, ਇਹ ਜੇ ਤੁਹਾਨੂੰ ਚੰਗੀ ਲੱਗੀ ਤਾਂ ਇਹ ਦੂਸਰੇ ਦੇ ਪੱਲੇ 'ਚ ਵੀ ਜਾ ਕੇ ਜ਼ਰੂਰ ਪਾਇਓ। ਬਾਕੀ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਭਾਈ ਭਰਾਵੋ, ਜਿਹਨੂੰ ਸੁਣ ਗਿਆ ਇਹ ਗੱਲ, ਉਹ ਗਾਹਾਂ ਪਾਉਣ ਦੀ ਬਿਲਕੁਲ ਖੇਚਲਾ ਕਰਿਓ, ਗਾਹਾਂ ਕਿਸੇ ਦੇ ਲੜ ਬੰਨ੍ਹ ਜੀਏ ਗੱਲ ਇਹ। ਵਾਹਿਗੁਰੂ ਜੀ ਦਾ ਖਾਲਸਾ।